ਪ੍ਰੋਗਰਾਮ ਹੈ ਕਿ ਕੀ ਖਾਸ ਹੋਏਗਾ ਔਰ ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ 13 ਸਾਲ ਹੋ ਗਏ ਸਾਨੂੰ ਮੇਲਾ ਕਰਾਉਂਦੇ ਆ 13 ਤਰੀਕ ਨੂੰ ਬੱਚਿਆਂ ਦੇ ਮੈਚ ਆ ਜੀ 65 ਕਿਲੋ ਦੇ ਉਸ ਤੋਂ ਬਾਅਦ 14 ਨੂੰ ਗਲਪਾਂ ਦੇ ਮੈਚ ਆ ਜੀ ਬਜ਼ੁਰਗਾਂ ਦੇ ਮੈਚ ਆ ਜੀ 15 ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲਾ ਖਾੜਾ ਜੀ ਬੱਬੂ ਮਾਨ ਸਾਹਿਬ ਦਾ ਤੇ 6 ਵਜੇ ਉਹਨਾਂ ਦਾ ਖਾੜਾ ਸਟਾਰਟ ਹੋਗਾ ਬਾਕੀ ਚੀਫ ਗੈਟ ਖੜੇ ਖੜੇ ਆ ਰਹੇ ਚੀਫ ਗੈਟ ਸਾਡੇ ਕੋਲ ਜੀ ਮੇਰਾ ਭਰਾ ਵਾ ਜੀ ਐਮ ਐਲ ਏ ਸ਼ੈਰੀ ਕਲਸੀ ਜੀ ਬਟਾਲਾ ਤੋਂ ਨੋਜੋਨਾਂ ਨੂੰ ਕੀ ਪੀਲਿਆ ਗਿਆ ਜਿਹੜਾ ਮੇਲੇ ਜੇ ਲੈਣਾ ਚਾਹੀਦਾ ਬਿਲਕੁਲ ਜੀ ਲੈਣਾ ਚਾਹੀਦਾ ਨਸ਼ਾ ਛੱਡ ਕੇ ਗਾੜੀ ਖੇਡਾਂ ਨਾਲ ਜੋੜਨਾ ਚਾਹੀਦਾ ਜੀ ਬੱਚਿਆਂ ਨੂੰ ਬੱਬੂ ਆਂਦਾ ਖੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਬੱਬੂ ਮਾਨ ਸਾਹਿਬ ਦਾ ਖਾੜਾ ਆਊਗਾ 6 ਵਜੇ ਸਟਾਰਟ ਹੋਊਗਾ ਜੀ ਸਾਡੇ ਕੋਲ ਇੱਥੇ ਉਹ ਪਹੁੰਚ ਜਾਣਗੇ ਸਟਾਰਟਿੰਗ 6 ਵਜੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਸਿਕਿਉਰਟੀ ਲੱਗੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ ਡੀਐਸਪੀ ਨੂੰ ਬੇਨਤੀ ਕੀਤੀ ਹੈ ਜੀ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਬੱਬੂ ਮਾਨ ਦੇ ਸਹਿਯੋਗ ਆਂਦੇ ਆ ਕਾਫੀ ਲੋਕ ਆ ਜਾਂਦੇ ਆ ਜਗਾ ਦਾ ਰੇਜਿਮੈਂਟ ਸਭੂ ਚਾਹ ਤੋਂ ਪੰਜ ਇੱਕ ਜਗਾ ਜੀ ਤੇ ਵਧੀਆ ਰੇਜਿਮੈਂਟ ਕੀਤਾ ਜਾ ਉਹ ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ ਪਿੰਡ ਦੇ ਬਾਹਰ-ਬਾਰ ਜਿੱਦਾਂ ਸਾਡੇ ਕੋਲ ਦੋ-ਤਿੰਨ ਦਿਨ ਕਿਲੇ ਨਹੀਂ ਹਰ ਸਾਈਡ ਤੇ ਪਾਰਕਿੰਗ ਬਾਹਰ-ਬਾਰ ਪਾਰਕਿੰਗ ਹੋ ਰਹੀ ਜੀ ਕਿਵੇਂ ਕਦੇ ਵੱਡਾ ਗਾਈ ਕਾਰ ਆਏਗਾ ਵਾ ਤੇ ਉਹ ਲੋਕਾਂ ਨੂੰ ਕੀ ਪੀ ਲਾ ਜੀ ਉਹ ਪੂਲਰ ਪਾਜੀ ਵੀ ਕਾਦੀ ਲੋਕਾਂ ਬੇਨਤੀ ਇਹ ਹੈ ਜੀ ਸਾਰੇ ਬਿਆਰ ਨਾ ਆਓ ਜੀ ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ ਉਹ ਜਿਹੜਾ ਗੱਡੀਆਂ ਬਾਹਰ ਅਰੇਜਮੈਂਟ ਕੀਤਾ ਉਹ ਬਾਹਰ-ਬਾਰ ਲੱਗ ਜਾਣ ਗੱਡੀਆਂ ਤੇ ਉਹ ਰਮੈ ਲੱਗਾ ਖਾਸ ਹੋਏਗਾ ਔਰ ਮੇਲਾ ਜੀ ਕਰਵਾਇਆ ਜਾਦਾ ਸਾਡੇ ਕੋਲੋਂ ਹਰ ਸਾਲ ਦੀ ਤਰ੍ਹਾਂ 13 ਸਾਲ ਹੋ ਗਏ ਸਮੇਂ ਤੋਂ 13 ਤਰੀਕ ਨੂੰ ਬੱਚਿਆਂ ਦੇ ਮੈਚ ਹੈ 65 ਕਿਲੋ ਦੇ ਤੋਂ ਬਾਅਦ 14 ਨੂੰ ਖਲਪਾ ਦੇ ਮੈਚ ਹੈ ਜਿਉਂਕਾ ਦੇ ਮੈਚ ਹੈ 15 ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲਾ ਖਾੜਾ ਜੀ ਬੱਬਰ ਖਾਨ ਸਾਹਿਬ ਦਾ ਤੇ 6 ਵਜੇ ਉਹਨਾਂ ਦਾ ਖਾੜਾ ਸਟਾਰਟ ਹੋ ਗਿਆ ਜੀ ਸਾਡੇ ਕੋਲ ਜੀ ਜਿਹੜਾ ਭਰਾ ਵਾ ਜੀ ਐਮਐਲਏ ਸ਼ਰੀਕਲ ਸਿੰਘ ਬਣਾਵਾਦਾ ਮੋਜਨ ਕੀ ਪਿਆ ਗਿਆ ਜੀ ਸਨ ਦੇ ਬੋਲੇ ਬਿਲਕੁਲ ਜੀ ਲੈਣਾ ਚਾਹੀਦਾ ਨਸ਼ਾ ਛੱਡ ਕੇ ਗਾੜੀ ਖੇਡਾਂ ਨਾਲ ਜੋੜਨਾ ਚਾਹੀਦਾ ਜੀ ਬੱਚਿਆਂ ਬੱਬੂ ਆਂਦਾ ਖੜ ਕਿੰਨੇ ਵਜੇ ਟਿਕਣਾ ਬੱਬੂ ਮਾ ਸਾਹਿਬ ਦਾ ਖਾੜਾ ਆਊਗਾ 6 ਵਜੇ ਸਟਾਰਟ ਹੋਊਗਾ ਜੀ ਸੈਟ ਕਰ ਪਹੁੰਚਣਗੇ ਸਟਾਰਟਿੰਗ 6 ਵਜੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇਗੇ ਸਿਕਿਉਰਿਟੀ ਨਾਲ ਕੇ ਸਿਕਿਉਰਿਟੀ ਲੱਗੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ ਡੀਸਾ ਨੂੰ ਬੇਨਤੀ ਕੀਤੀ ਹੈ ਜੀ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਬੱਬੂ ਮਾਂ ਜੇ ਸਵੇਲੇ ਆਂਦੇ ਆ ਕਾਫੀ ਲੋਕ ਆ ਜਾਂਦੇ ਆ ਤੇ ਉਹ ਸਭ ਨਾਲ ਜਗ੍ਹਾਦਾਰ ਹੀ ਮੈਂ ਜਗਾ ਦਾ ਰੇਜਿਮੈਂਟ ਸਾਡੇ ਕੋਲ 4 ਤੋਂ 5 ਏਕੜ ਜਗਾ ਜੀ ਤੇ ਵਧੀਆ ਰੇਜਿਮੈਂਟ ਕੀਤਾ ਜਾਉ ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ ਪਿੰਡ ਦੇ ਬਾਹਰ-ਬਾਰ ਜਿੱਦਾਂ ਸਾਡੇ ਕੋਲ ਦੋ-ਦੋ ਤਿੰਨ ਦਿਨ ਕਿੱਲਾਂ ਦੀ ਹਰ ਸਾਈਡ ਤੇ ਪਾਰਕਿੰਗ ਬਾਹਰ-ਬਾਰ ਪਾਰਕਿੰਗ ਹੋ ਜੂਗੀ ਕਿਉਂਕਿ ਕਾਫੀ ਵੱਡਾ ਗਾਇਕ ਆ ਰਹਾ ਹੈਗਾ ਵਾ ਤੇ ਨੌਜਵਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਪੀ ਲੱਗੇ ਕਿਉਂਕਿ ਖੁੱਲ੍ਹਰ ਬਾਜੀ ਵੀ ਕਾਫੀ ਹੁੰਦੀ ਹੈ ਜੇ ਲੋਕ ਕਰਦੇ ਬੇਨਤੀ ਇਹ ਹੈ ਜੀ ਸਾਰੇ ਪਿਆਰ ਨਾਲ ਆਓ ਜੀ ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ ਤੇ ਜਿਹੜਾ ਗੱਡੀਆਂ ਬਾਹਰ ਆਪਾਂ ਰੇਜਿਮੈਂਟ ਕੀਤਾ ਉਹ ਬਾਹਰ-ਬਾਰ ਲੱਗ ਜਾਣ